ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਕੇ ਬਹੁਤ ਚਵਰਦਾਹ ਦੇ ਮਾਲਕ, ਦਸ਼ਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ਾ ਹੈ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਦੇ ਮਹਾਵਾਕ ਅਨੁਸਾਰ ਉਹ ਪੁੱਤਰ ਭਾਗਾਂ ਵਾਲੇ ਹੁੰਦੇ ਹਨ। ਜਿਸ ਤਰ੍ਹਾਂ ਨਗਰ ਮੁਹੱਬਤ ਲਹਿਰੇ ਦੀ ਸਾਡੇ ਸਤਿਕਾਰਯੋਗ ਮਹਾਂਪੁਰਖ ਬਾਬਾ ਤੇਜ ਰਾਮ ਜੀ ਧੰਨ ਧੰਨ ਦੇ ਯੋਗਾ ਵਧਾਈ ਦੇ ਪਾਤਰ। ਅੱਜ ਅਸੀਂ ਕੌਮ ਦੇ ਮਹਾਨ ਮਹਾਂਪੁਰਖ ਸੱਚਖੰਡ ਵਾਸੀ ਧੰਨ ਧੰਨ ਬਾਬਾ ਨੰਦ ਸਿੰਘ ਜੀ, ਉਹਨਾਂ ਦੀ ਮਿੱਠੀ ਯਾਦ ਨੂੰ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਮਨਾ ਰਹੇ ਹਾਂ। ਸੋ ਦਿਓ ਧਿਆਨ, ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗ ਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ। ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ। ਸੋ ਸਾਧੂ ਸੰਤ ਮਹਾਤਮਾ ਦੀ ਮਹਿਮਾ ਭਾਈ ਕਿਰਪਾਲ ਸਿੰਘ ਪਾਲ ਤਪਾ ਮੰਡੀ, ਦਾਸ ਬੁੱਧ ਸਿੰਘ ਖਾਲਸਾ ਢਪਾਲੀ ਦਾ ਕਮਿਸ਼ਰੀ ਜੱਥਾ ਸਾਧੂ ਸੰਤ ਮਹਾਤਮਾ ਦੀ ਮਹਿਮਾ ਹੇ ਐਉਂ ਗਾਉਂਦਾ ਜੀ।
ਜੀ ਮਨਾ ਮੇਰਿਆ ਸਿਮਰ ਪਰਮਾਤਮਾ ਨੂੰ, ਜੀ ਜਿਹੜਾ ਸੁਤੜੇ ਕਰਮ ਜਗਾਉਣ ਵਾਲਾ, ਬਾਦਸ਼ਾਹੀਆਂ ਸਰਦਾਰੀਆਂ ਬਖਸ਼ ਦੇਵੇ, ਜੀ ਗੁਰੂ ਤਖਤ ਦੇ ਉੱਤੇ ਬਿਠਾਉਣ ਵਾਲਾ, ਸਾਰੀ ਦੁਨੀਆ ਨੂੰ ਧਨ ਤੇ ਰਿਜ਼ਕ ਦੇਵੇ, ਜੀ ਗੁਰੂ ਵਿਛੜੇ ਤਾਈਂ ਮਿਲਾਉਣ ਵਾਲਾ, ਜੋਗਾ ਸਿੰਘ ਦੀ ਰਾਤ ਨੂੰ ਕਰੇ ਰਾਖੀ, ਜੀ ਪਹਿਰੇਦਾਰ ਦਾ ਭੇਸ ਬਦਲਾਉਣ ਵਾਲਾ, ਜੀ ਪਹਿਰੇਦਾਰ ਦਾ ਭੇਸ ਬਦਲਾਉਣ ਵਾਲਾ।
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗ ਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ। ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗ ਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ।
ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗ ਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ।
ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ, ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਸਾਧੂ ਪੁੱਤ ਹੁੰਦੇ ਰੱਬ ਦੇ ਪਿਆਰੇ ਨੇ, ਸੰਤਾਂ ਬਿਨਾਂ ਨਹੀਂ ਰੱਬ ਦੇ ਗੁਜ਼ਾਰੇ ਨੇ। ਸਾਧੂ ਪੁੱਤ ਹੁੰਦੇ ਰੱਬ ਦੇ ਪਿਆਰੇ ਨੇ, ਸੰਤਾਂ ਬਿਨਾਂ ਨਹੀਂ ਰੱਬ ਦੇ ਗੁਜ਼ਾਰੇ ਨੇ, ਸੰਤਾਂ ਬਿਨਾਂ ਨਹੀਂ ਰੱਬ ਦੇ ਗੁਜ਼ਾਰੇ ਨੇ।
ਸੰਤਾਂ ਤੇ ਖੁਸ਼ ਹੁੰਦਾ ਨਿਰੰਕਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ। ਸੰਤਾਂ ਤੇ ਖੁਸ਼ ਹੁੰਦਾ ਨਿਰੰਕਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਸੋਚ ਸੋਚ ਮੁਖੋਂ ਇਹ ਗੱਲ ਕੱਢ ਦੇ, ਸਾਧੂ ਕਦੇ ਪੋਲਾ ਨਾ ਬਚਨ ਛੱਡ ਦੇ। ਸੋਚ ਸੋਚ ਮੁਖੋਂ ਇਹ ਗੱਲ ਕੱਢ ਦੇ, ਸਾਧੂ ਕਦੇ ਪੋਲਾ ਨਾ ਬਚਨ ਛੱਡ ਦੇ, ਸਾਧੂ ਕਦੇ ਪੋਲਾ ਨਾ ਬਚਨ ਛੱਡ ਦੇ।
ਸਾਧੂਆਂ ਦੀ ਮੋੜਦਾ ਨ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ। ਸਾਧੂਆਂ ਦੀ ਮੋੜਦਾ ਨ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਟੁੱਟਿਆਂ ਦਿਲਾਂ ਨੂੰ ਸਾਧੂ ਫਲ ਲਾਉਂਦੇ ਨੇ, ਖੁਸ਼ੀਆਂ ਦੇ ਦੀਵੇ ਘਰ 'ਚ ਜਗਾਉਂਦੇ ਨੇ। ਟੁੱਟਿਆਂ ਦਿਲਾਂ ਨੂੰ ਸਾਧੂ ਫਲ ਲਾਉਂਦੇ ਨੇ, ਖੁਸ਼ੀਆਂ ਦੇ ਦੀਵੇ ਘਰ 'ਚ ਜਗਾਉਂਦੇ ਨੇ, ਖੁਸ਼ੀਆਂ ਦੇ ਦੀਵੇ ਘਰ 'ਚ ਜਗਾਉਂਦੇ ਨੇ।
ਡੁੱਬਦੇ ਹੋਇਆਂ ਨੂੰ ਸਾਧੂ ਲਾਉਂਦੇ ਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ। ਡੁੱਬਦੇ ਹੋਇਆਂ ਨੂੰ ਸਾਧੂ ਲਾਉਂਦੇ ਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ, ਸਾਧੂਆਂ ਦੀ ਮਹਿਮਾ ਅਪਰੰਪਾਰ ਜੀ।
ਰਸਤਾ ਵਿਖਾਉਂਦੇ ਭੁੱਲੇ ਹੋਏ ਲੁਕਾਈ।